ਇੱਕ ਕਹਾਵਤ ਹੈ ਕਿ ਲੋਭੀ ਨੂੰ ਗੱਪੀ ਠੱਗੇ, ਜਾਣੀ ਜੋ ਬੰਦਾ ਲਾਲਚੀ ਹੁੰਦਾ ਹੈ ਉਸ ਨੂੰ ਗੱਪੀ ਬੰਦਾ ਠੱਗ ਜਾਂਦਾ ਹੈ। ਦੋ ਤਰੀਕਿਆਂ ਨਾਲ ਹੀ ਬੰਦੇ ਨੂੰ ਠੱਗਿਆ ਜਾਂਦਾ ਹੈ, ਇੱਕ ਤਾਂ ਡਰਾ ਕੇ, ਦੂਜਾ ਲਾਲਚ ਦੇ ਨਾਲ। ਜਾਣੀ ਇਹ ਦੋਨਾਂ ਤਰੀਕਿਆਂ ਨਾਲ ਹੀ ਜੋ ਸ਼ਾਤਰ ਠੱਗ ਹੁੰਦੇ ਨੇ ਉਹ ਬੰਦੇ ਨੂੰ ਠੱਗ ਲੈਂਦੇ ਨੇ। ਇੱਕ ਔਰਤ ਆਪਣੇ ਪਤੀ ਨਾਲ ਲੜ ਕੇ ਪੇਕੇ ਚਲੀ ਜਾਂਦੀ ਹੈ ਤੇ ਉਹ ਆਪਣੇ ਸਹੁਰਿਆਂ ਨੂੰ ਤੇ ਪੇਕਿਆਂ ਨੂੰ ਕਹਿੰਦੀ ਹੈ ਕਿ ਮੈਂ ਤੁਹਾਨੂੰ ਆਤਮ ਨਿਰਭਰ ਹੋ ਕੇ ਦਿਖਾਵਾਂਗੀ, ਮੈਂ ਬਿਜ਼ਨਸ ਕਰਾਂਗੀ। ਕੁਝ ਪੂੰਜੀ ਉਸ ਨੇ ਇਕੱਠੀ ਕੀਤੀ ਹੁੰਦੀ ਹੈ, ਪਰ ਇਸ ਦੌਰਾਨ ਹੀ ਉਸ ਨੂੰ ਇੱਕ ਮੈਸੇਜ ਆਉਂਦਾ ਹੈ ਤੇ ਮੈਸੇਜ ਦੇ ਵਿੱਚ ਲਿਖਿਆ ਹੁੰਦਾ ਕਿ ਤੁਸੀਂ 25 ਲੱਖ ਰੁਪਈਆ ਜਿੱਤ ਲਿਆ, ਤੁਹਾਨੂੰ ਵਧਾਈ ਹੋਵੇ। ਹੁਣ ਜਦੋਂ ਉਹ ਉਸ ਮੈਸੇਜ ਤੇ ਕਲਿੱਕ ਕਰਦੀ ਹੈ ਤਾਂ ਉਧਰੋਂ ਉਸ ਨੂੰ ਫੋਨ ਆਉਂਦਾ ਹੈ। ਫੋਨ ਕਰਕੇ ਅਗਲਾ ਬੰਦਾ ਕਹਿੰਦਾ ਹੈ ਕਿ ਤੁਹਾਨੂੰ ਬਹੁਤ ਬਹੁਤ ਵਧਾਈ, ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ 25 ਲੱਖ ਰੁਪਈਆ ਜਿੱਤ ਚੁੱਕੇ ਹੋ, ਪਰ ਜੋ ਤੁਸੀਂ ਇਹ 25 ਲੱਖ ਰੁਪਈਆ ਜਿੱਤਿਆ ਉਸ ਦਾ 20,000 ਰੁਪਈਆ ਟੈਕਸ ਤੁਹਾਨੂੰ ਪਹਿਲਾਂ ਅਦਾ ਕਰਨਾ ਪਊ। ਇਹ ਔਰਤ ਖੁਸ਼ ਹੋ ਜਾਂਦੀ ਹੈ ਤੇ ਇਸ ਗੱਲ ਨੂੰ ਕਿਸੇ ਨੂੰ ਦੱਸਦੀ ਵੀ ਨਹੀਂ ਕਿ ਜਦੋਂ ਮੈਂ ਬਿਜ਼ਨਸ ਕਰ ਲਿਆ, ਆਤਮ ਨਿਰਭਰ ਹੋ ਗਈ, ਮੈਂ ਫੇਰ ਦੱਸਾਂਗੀ ਕਿ ਮੈਨੂੰ 25 ਲੱਖ ਰੁਪਈਏ ਦਾ ਇਨਾਮ ਵੀ ਮਿਲਿਆ ਸੀ। ਤਾਂ ਇਹ ਔਰਤ ਬਿਨਾਂ ਕਿਸੇ ਨੂੰ ਪੁੱਛੇ 20,000 ਰੁਪਇਆ ਉਹਨਾਂ ਦੇ ਖਾਤੇ 'ਚ ਪਾ ਦਿੰਦੀ ਹੈ। ਉਸ ਤੋਂ ਬਾਅਦ ਉਹ ਇਸ ਨੂੰ ਇਹੋ ਜਿਹੇ ਜਾਲ 'ਚ ਫਸਾਉਂਦੇ ਨੇ, ਇਹ ਪੈਸੇ ਪਾਉਂਦੀ ਜਾਂਦੀ ਹੈ ਤੇ ਉਹ ਪੈਸੇ ਹੜਪਦੇ ਜਾਂਦੇ ਨੇ। ਇਹ ਆਪਣੀ ਸਾਰੀ ਜਮ੍ਹਾਂ ਪੂੰਜੀ ਵੀ ਉਹਨਾਂ ਦੇ ਖਾਤਿਆਂ ਵਿੱਚ ਪਾ ਦਿੰਦੀ ਹੈ ਤੇ ਆਪਣੇ ਮਾਤਾ ਪਿਤਾ ਤੋਂ, ਆਪਣੇ ਦੋਸਤ ਮਿੱਤਰਾਂ ਤੋਂ ਉਧਾਰੇ ਲੈ ਕੇ ਪੈਸੇ ਵੀ ਉਹਨਾਂ ਦੇ ਖਾਤਿਆਂ ਵਿੱਚ ਪਾ ਦਿੰਦੀ ਹੈ। ਪਰ ਇਸ ਨੂੰ ਲਾਲਚ ਹੁੰਦਾ ਕਿ ਮੈਨੂੰ 25 ਲੱਖ ਰੁਪਈਆ ਮਿਲੂਗਾ। ਇੱਥੋਂ ਤੱਕ ਕਿ ਇਸ ਨੇ ਆਪਣੇ ਗਹਿਣੇ ਵੇਚ ਕੇ ਵੀ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਦਿੱਤੇ, ਮਾਂ-ਬਾਪ ਦੇ ਗਹਿਣੇ ਵੇਚ ਕੇ ਵੀ ਖਾਤਿਆਂ ਦੇ ਵਿੱਚ ਪਾ ਦਿੱਤੇ, ਪਰ ਇਸ ਨੂੰ 25 ਲੱਖ ਰੁਪਈਆ ਨਹੀਂ ਮਿਲਿਆ। ਜਦੋਂ ਇਹ ਔਰਤ ਦਾ 6-7 ਲੱਖ ਰੁਪਈਆ ਅਗਲੇ ਬੰਦੇ ਹੜਪ ਜਾਂਦੇ ਨੇ ਤਾਂ ਇਸ ਨੂੰ ਪਤਾ ਲੱਗਦਾ ਕਿ ਮੈਂ ਤਾਂ ਠੱਗੀ ਦੀ ਸ਼ਿਕਾਰ ਹੋ ਗਈ, ਮੈਨੂੰ ਕੋਈ ਵੀ ਪੈਸਾ ਨਹੀਂ ਮਿਲਣ ਵਾਲਾ। ਹੁਣ ਇਹ ਔਰਤ ਉਸ ਨੰਬਰ ਤੇ ਫੋਨ ਕਰਦੀ ਹੈ, ਰੋਂਦੀ ਹੈ ਤੇ ਕਹਿੰਦੀ ਹੈ ਕਿ ਮੇਰਾ ਮੇਰੇ ਪਤੀ ਨਾਲ ਝਗੜਾ ਹੋਇਆ ਹੋਇਆ, ਮੈਂ ਇਕੱਲੀ ਔਰਤ ਹਾਂ, ਮੈਂ ਜੋ ਪੈਸੇ ਤੁਹਾਨੂੰ ਦਿੱਤੇ ਨੇ ਇਹ ਮੇਰੀ ਖੂਨ ਪਸੀਨੇ ਦੀ ਕਮਾਈ ਹੈ, ਮੈਂ ਕਈਆਂ ਤੋਂ ਉਧਾਰ ਫੜ ਕੇ ਆਪਣੇ ਗਹਿਣੇ ਵੇਚ ਕੇ ਤੁਹਾਨੂੰ ਪੈਸੇ ਦਿੱਤੇ ਆ, ਕਿਰਪਾ ਕਰਕੇ ਮੈਨੂੰ ਮੇਰੇ ਪੈਸੇ ਮੋੜ ਦਿਓ। ਪਰ ਅੱਗੋਂ ਸਾਹਮਣੇ ਵਾਲਾ ਇਸ ਦੇ ਕੀਤੀ ਫਰਿਆਦ ਤੇ ਬਿਲਕੁਲ ਵੀ ਧਿਆਨ ਨਹੀਂ ਦਿੰਦਾ, ਪਰ ਉਸ ਨੂੰ ਲੱਗਦਾ ਹੈ ਕਿ ਹੁਣ ਇਸ ਤੋਂ ਜੋ ਕੁਝ ਮਰਜ਼ੀ ਕਰਵਾਇਆ ਜਾ ਸਕਦਾ ਹੈ। ਤੇ ਹੁਣ ਉਹ ਸਾਹਮਣੇ ਵਾਲਾ ਇਹ ਔਰਤ ਨੂੰ ਕਹਿੰਦਾ ਕਿ ਪੈਸੇ ਤੁਹਾਨੂੰ ਇੱਕ ਸ਼ਰਤ ਤੇ ਮਿਲ ਸਕਦੇ ਆ। ਤਾਂ ਇਹ ਔਰਤ ਕਹਿੰਦੀ ਹੈ ਕਿ ਦੱਸੋ ਮੈਂ ਕੀ ਕਰਾਂ? ਸਾਹਮਣੇ ਵਾਲਾ ਕਹਿੰਦਾ ਕਿ ਤੂੰ ਬਾਥਰੂਮ ਦੇ ਵਿੱਚ ਜਾ ਤੇ ਆਪਣੀ ਨਹਾਉਂਦੀ ਹੋਈ ਦੀ ਵੀਡੀਓ ਬਣਾ ਕੇ ਸਾਨੂੰ ਭੇਜ। ਤੇ ਇਹ ਔਰਤ ਐਦਾਂ ਹੀ ਕਰਦੀ ਹੈ, ਆਪਣੀ ਨਹਾਉਂਦੀ ਹੋਈ ਦੀ ਵੀਡੀਓ ਬਣਾ ਕੇ ਉਹਨਾਂ ਨੂੰ ਭੇਜ ਦਿੰਦੀ ਹੈ। ਪਰ ਇਸ ਨੂੰ ਪੈਸੇ ਤਾਂ ਕੀ ਮਿਲਣੇ ਸੀ, ਇਸ ਦੀ ਇੱਜ਼ਤ ਵੀ ਚਲੀ ਗਈ। ਜਾਣੀ ਲਾਲਚ ਬੰਦੇ ਤੋਂ ਕੀ ਕੁਛ ਕਰਵਾ ਦਿੰਦਾ ਹੈ। ਇਹ ਜੋ ਘਟਨਾ ਸੀ ਇਹ ਉੱਤਰ ਪ੍ਰਦੇਸ਼ ਦੀ ਸੀ। ਇਸ ਘਟਨਾ ਦੇ ਨਾਲ ਮਿਲਦੀ ਜੁਲਦੀ ਘਟਨਾ ਜੋ ਕਿ ਪੱਛਮੀ ਬੰਗਾਲ ਦੀ ਹੈ, ਉਸ ਵਿੱਚ ਵੀ ਔਰਤਾਂ ਲਾਲਚ ਵਿੱਚ ਆ ਗਈਆਂ ਤੇ ਇਹੋ ਜਿਹੇ ਦਰਿੰਦਿਆਂ ਦੀਆਂ 66 ਔਰਤਾਂ ਸ਼ਿਕਾਰ ਹੋ ਗਈਆਂ। ਜਦੋਂ ਤੁਸੀਂ ਇਸ ਘਟਨਾ ਨੂੰ, ਇਸ ਕਹਾਣੀ ਨੂੰ ਸੁਣੋਗੇ ਤਾਂ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਕਹਾਣੀ ਪੱਛਮੀ ਬੰਗਾਲ ਦੇ ਜ਼ਿਲ੍ਹਾ ਹੁਗਲੀ ਦੇ ਇੱਕ ਇਲਾਕੇ ਚਿੰਸੁਰਾ ਦੀ। ਇੱਥੋਂ ਦੀ ਇੱਕ ਔਰਤ ਨਜ਼ਦੀਕੀ ਥਾਣੇ ਦੇ ਵਿੱਚ ਜਾਂਦੀ ਹੈ ਤੇ ਆਪਣੇ ਨਾਲ ਹੋਈ ਘਟਨਾ ਦੀ ਜਾਣਕਾਰੀ ਥਾਣੇਦਾਰ ਨੂੰ ਦਿੰਦੀ ਹੈ। ਉਸ ਨੂੰ ਆਪਣੀ ਕਹਾਣੀ ਬਿਆਨ ਕਰਦੀ ਹੈ। ਇਹ ਦੱਸਦੀ ਹੈ ਕਿ 20 ਦਸੰਬਰ 2020 ਨੂੰ ਮੇਰੇ ਬੱਚੇ ਦਾ ਜਨਮ ਦਿਨ ਸੀ ਤੇ ਮੈਂ ਇੱਕ ਕੇਕ ਆਰਡਰ ਕੀਤਾ। ਕੇਕ ਬੜਾ ਹੀ ਸੋਹਣਾ ਸੀ। delivery boy ਕੇਕ ਦੇਣ ਆਇਆ। ਜਦੋਂ ਉਸਨੇ ਕੇਕ ਦਿੱਤਾ, ਇਹ ਔਰਤ ਦੇਖਣ ਨੂੰ ਬੜੀ ਸੋਹਣੀ ਸੀ। ਤਾਂ ਉਸਨੇ ਇਸ ਔਰਤ ਨੂੰ ਕਿਹਾ ਕਿ ਮੈਡਮ ਜੀ, ਮੇਰੀ ਇੱਕ ਬੇਨਤੀ ਆ। ਤਾਂ ਇਹ ਔਰਤ ਨੇ ਕਿਹਾ ਕਿ ਦੱਸੋ। ਤਾਂ delivery boy ਨੇ ਕਿਹਾ, ਜਿਸ ਦਾ ਨਾਮ ਵਿਸ਼ਾਲ ਵਰਮਾ ਸੀ, ਉਸਨੇ ਕਿਹਾ ਕਿ ਤੁਸੀਂ ਮੈਨੂੰ ਆਪਣਾ ਪਰਸਨਲ ਨੰਬਰ ਦੇ ਦੇਵੋ, ਮੈਂ ਤੁਹਾਡਾ ਪਰਸਨਲ ਨੰਬਰ ਕੰਪਨੀ ਨੂੰ ਦੇਵਾਂਗਾ ਤੇ ਉਹ ਤੁਹਾਨੂੰ ਫੋਨ ਕਰਨਗੇ ਤੇ ਤੁਸੀਂ ਇੱਕ ਚੰਗੀ ਜਿਹੀ ਫੀਡਬੈਕ ਮੇਰੇ ਬਾਰੇ ਦੇ ਦੇਣਾ। ਜੇ ਤੁਹਾਡੀ ਫੀਡਬੈਕ ਕੰਪਨੀ ਨੂੰ ਮਿਲ ਜਾਵੇਗੀ ਤਾਂ ਮੇਰੀ ਤਰੱਕੀ ਹੋ ਸਕਦੀ ਹੈ। ਤਾਂ ਇਸ ਔਰਤ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਮੇਰਾ ਨੰਬਰ ਲੈ ਲੈ, ਕੰਪਨੀ ਨੂੰ ਦੇ ਦੇਵੀਂ। ਤਕਰੀਬਨ ਇੱਕ ਹਫ਼ਤਾ ਲੰਘ ਜਾਂਦਾ ਹੈ। ਇੱਕ ਹਫ਼ਤੇ ਬਾਅਦ ਇਹ ਔਰਤ ਜਦੋਂ ਰਸੋਈ ਦੇ ਵਿੱਚ ਕੰਮ ਕਰ ਰਹੀ ਸੀ ਤਾਂ ਇਸ ਨੂੰ ਫੋਨ ਆਉਂਦਾ ਹੈ। ਫੋਨ ਆਉਣ ਤੋਂ ਬਾਅਦ ਇਸ ਨੂੰ ਪੁੱਛਿਆ ਜਾਂਦਾ ਹੈ ਕਿ ਜੋ ਤੁਹਾਨੂੰ ਕੇਕ ਸਾਡੀ ਕੰਪਨੀ ਵੱਲੋਂ ਦਿੱਤਾ ਗਿਆ ਸੀ ਉਹ ਕਿੱਦਾਂ ਦਾ ਲੱਗਿਆ। ਤਾਂ ਇਹ ਔਰਤ ਉਸ ਦੀਆਂ ਤਾਰੀਫਾਂ ਦੇ ਪੁਲ ਬੰਨ੍ਹ ਦਿੰਦੀ ਹੈ। ਪਰ ਉਸ ਤੋਂ ਬਾਅਦ ਉਹ ਅਗਲਾ ਬੰਦਾ ਇਹ ਔਰਤ ਨੂੰ ਕਹਿੰਦਾ ਕਿ ਬੇਨਤੀ ਹੈ ਕਿ ਤੁਸੀਂ ਆਪਣਾ ਇਹ ਫੀਡਬੈਕ ਵੀਡੀਓ ਕਾਲ ਤੇ ਦੇਵੋ। ਉਸ ਤੋਂ ਬਾਅਦ ਇਹ ਔਰਤ ਜਿਹੜੀਆਂ ਗੱਲਾਂ ਇਸ ਨੇ ਪਹਿਲਾਂ ਸਿੰਪਲ ਕਾਲ ਤੇ ਕਹੀਆਂ ਹੁੰਦੀਆਂ, ਉਹ ਸਾਰੀਆਂ ਗੱਲਾਂ ਵੀਡੀਓ ਕਾਲ ਤੇ ਦੱਸਦੀ ਹੈ। ਹੁਣ ਫੋਨ ਕੱਟਿਆ ਜਾਂਦਾ ਹੈ। 2-3 ਦਿਨਾਂ ਬਾਅਦ ਇਸ ਦੇ ਨੰਬਰ ਦੇ ਉੱਤੇ ਇੱਕ ਵੀਡੀਓ ਕਲਿੱਪ ਆਉਂਦਾ ਹੈ ਤੇ ਜਦੋਂ ਇਹ ਔਰਤ ਉਹ ਵੀਡੀਓ ਕਲਿੱਪ ਦੇਖਦੀ ਹੈ ਤਾਂ ਹੈਰਾਨ ਹੋ ਜਾਂਦੀ ਹੈ, ਕਿਉਂਕਿ ਉਸ ਵੀਡੀਓ ਕਲਿੱਪ ਦੇ ਵਿੱਚ ਇਹ ਔਰਤ ਹੁੰਦੀ ਹੈ ਤੇ ਇਸ ਦੀ ਉਹ ਵੀਡੀਓ ਇਤਰਾਜ਼ਯੋਗ ਹੁੰਦੀ ਹੈ, ਨਿਊਡ ਵੀਡੀਓ ਹੁੰਦੀ ਹੈ, ਕਿਉਂਕਿ ਅਗਲੇ ਬੰਦੇ ਨੇ ਕਿਸੇ ਐਪ ਦੇ ਸਹਾਰੇ ਇਸ ਦਾ ਫੇਸ ਲਗਾ ਕੇ ਨਿਊਡ ਵੀਡੀਓ ਇਸ ਨੂੰ ਭੇਜ ਦਿੱਤੀ ਸੀ। ਇਹ ਪਰੇਸ਼ਾਨ ਹੋ ਜਾਂਦੀ ਹੈ, ਇਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਮੇਰੇ ਨਾਲ ਕੀ ਹੋ ਗਿਆ। ਤਾਂ ਇਹ ਬੈਕ ਕਾਲ ਕਰਦੀ ਹੈ ਉਹੀ ਨੰਬਰ ਤੇ, ਪਰ ਉਹ ਨੰਬਰ ਹੁਣ ਬੰਦ ਆ ਰਿਹਾ ਹੁੰਦਾ ਹੈ। ਇਹ 30-40 ਵਾਰ ਉਸ ਨੰਬਰ ਤੇ ਫੋਨ ਕਰਦੀ ਹੈ, ਪਰ ਉਹ ਫੋਨ ਸਵਿਚ ਆਫ ਹੁੰਦਾ ਹੈ। ਜਦੋਂ ਅਗਲਾ ਬੰਦਾ ਉਹ ਫੋਨ ਖੋਲ੍ਹਦਾ ਤਾਂ ਉਸ ਨੂੰ ਨੋਟੀਫਿਕੇਸ਼ਨ ਜਾਂਦੀ ਹੈ ਕਿ ਇਸ ਔਰਤ ਨੇ ਉਸ ਨੂੰ ਕਿੰਨੇ ਵਾਰ ਫੋਨ ਕੀਤਾ ਹੈ, WhatsApp ਕਾਲ ਲਗਾਈ ਤੇ ਦੂਸਰੀਆਂ ਕਾਲਾਂ ਲਗਾਈਆਂ। ਉਸ ਬੰਦੇ ਨੂੰ ਸਮਝ ਆ ਜਾਂਦਾ ਕਿ ਇਹ ਔਰਤ ਹੁਣ ਸਾਡੇ ਜਾਲ ਦੇ ਵਿੱਚ ਫਸ ਚੁੱਕੀ ਹੈ, ਇਹ ਬੜੀ ਪਰੇਸ਼ਾਨ ਹੋ ਚੁੱਕੀ ਹੈ। ਉਸ ਤੋਂ ਬਾਅਦ ਵਿਸ਼ਾਲ ਦਾ ਫੋਨ ਆਉਂਦਾ ਇਸ ਔਰਤ ਨੂੰ ਤੇ ਪੁੱਛਦਾ ਕਿ ਤੁਹਾਨੂੰ ਕੰਪਨੀ ਦਾ ਫੋਨ ਆਇਆ ਸੀ? ਤਾਂ ਇਹ ਔਰਤ ਕਹਿੰਦੀ ਹੈ ਕਿ ਹਾਂ, ਮੈਨੂੰ ਕੰਪਨੀ ਦਾ ਫੋਨ ਆਇਆ ਸੀ। ਪਰ ਇਹ ਵਿਸ਼ਾਲ ਉਸ ਔਰਤ ਨੂੰ ਕਹਿੰਦਾ ਕਿ ਤੁਹਾਡੀ ਵੀਡੀਓ ਵੀ ਇੱਕ ਮੇਰੇ ਕੋਲ ਆਈ ਆ। ਤਾਂ ਇਹ ਔਰਤ ਨੇ ਕਿਹਾ ਕਿ ਹਾਂ, ਮੇਰੇ ਕੋਲ ਵੀ ਇੱਕ ਵੀਡੀਓ ਉਹਨਾਂ ਨੇ ਭੇਜੀ ਆ। ਤਾਂ ਹੁਣ ਵਿਸ਼ਾਲ ਕਹਿੰਦਾ ਕਿ ਇਹ ਵੀਡੀਓ ਤੁਹਾਨੂੰ ਮਿਲ ਸਕਦੀ ਆ, ਇਹ ਵੀਡੀਓ ਡਿਲੀਟ ਹੋ ਸਕਦੀ ਆ ਜੇ ਤੁਸੀਂ ਸਾਡੀ ਗੱਲ ਮੰਨੋਗੇ, ਜੇ ਨਾ ਮੰਨੀ ਤਾਂ ਇਹ ਵੀਡੀਓ ਨੂੰ ਅਸੀਂ ਵਾਇਰਲ ਕਰਾਂਗੇ। ਤਾਂ ਤੁਸੀਂ ਸੋਚ ਕੇ ਦੇਖੋ, ਜਦੋਂ ਇਹ ਵੀਡੀਓ ਤੁਹਾਡੇ ਰਿਸ਼ਤੇਦਾਰਾਂ ਤੱਕ, ਤੁਹਾਡੇ ਦੋਸਤ ਮਿੱਤਰਾਂ ਤੱਕ ਜਾਏਗੀ ਤਾਂ ਤੁਹਾਡੇ ਨਾਲ ਕੀ ਹੋਵੇਗਾ। ਹੁਣ ਇਹ ਔਰਤ ਬਿਲਕੁਲ ਪਰੇਸ਼ਾਨ ਹੋ ਜਾਂਦੀ ਹੈ, ਇਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਤਾਂ ਇਹ ਔਰਤ ਉਸ ਨੂੰ ਪੁੱਛਦੀ ਹੈ ਕਿ ਦੱਸ ਕੀ ਕਰਨਾ ਹੋਵੇਗਾ। ਤਾਂ ਇਹ ਵਿਸ਼ਾਲ ਕਹਿੰਦਾ ਕਿ ਮੈਂ ਤੁਹਾਡੇ ਕੋਲ ਆਵਾਂਗਾ, ਜਦੋਂ ਤੁਸੀਂ ਘਰ ਵਿੱਚ ਇਕੱਲੇ ਹੋਵੋਗੇ ਉਸ ਵੇਲੇ ਮੈਨੂੰ ਬੁਲਾਇਓ। ਤਾਂ 2-3 ਦਿਨਾਂ ਬਾਅਦ ਇਹ ਔਰਤ ਵਿਸ਼ਾਲ ਨੂੰ ਕਹਿੰਦੀ ਹੈ, ਜਿਸ ਦਿਨ ਇਹ ਘਰੇ ਇਕੱਲੀ ਹੁੰਦੀ ਹੈ, ਕਿ ਤੂੰ ਆ ਜਾ। ਹੁਣ ਵਿਸ਼ਾਲ ਤੇ ਉਸ ਦਾ ਇੱਕ ਮਿੱਤਰ ਜਿਸ ਦਾ ਨਾਂ ਸੁਮਨ ਮੰਡਲ ਹੁੰਦਾ ਹੈ, ਉਹ ਇੱਕ ਪੇਂਟਰ ਦਾ ਕੰਮ ਕਰਦਾ ਸੀ। ਇਹ ਦੋਨੋਂ ਉਸ ਔਰਤ ਦੇ ਘਰੇ ਜਾਂਦੇ ਆ। ਘਰੇ ਜਾ ਕੇ ਉਸ ਨਾਲ ਗੱਲਾਂ ਬਾਤਾਂ ਕਰਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਇਹ ਵੀਡੀਓ ਤੇਰੀ ਅਸੀਂ ਵਾਇਰਲ ਕਰ ਦੇਵਾਂਗੇ, ਜੇ ਤੂੰ ਚਾਹੁੰਦੀ ਹੈ ਕਿ ਇਹ ਵੀਡੀਓ ਡਿਲੀਟ ਕਰ ਦਿੱਤੀ ਜਾਵੇ, ਤੈਨੂੰ ਦੇ ਦਿੱਤੀ ਜਾਵੇ, ਤਾਂ ਤੈਨੂੰ ਸਾਡੇ ਨਾਲ ਸੰਬੰਧ ਬਣਾਉਣੇ ਪੈਣਗੇ। ਹੁਣ ਇਹ ਔਰਤ ਫਸ ਜਾਂਦੀ ਹੈ, ਇਸ ਕੋਲ ਕੋਈ ਵੀ ਹੱਲ ਨਹੀਂ ਸੀ ਤੇ ਇਹ ਉਹਨਾਂ ਦੀ ਗੱਲ ਮੰਨ ਲੈਂਦੀ ਹੈ, ਉਹਨਾਂ ਦੇ ਨਾਲ ਸੰਬੰਧ ਬਣਾਉਂਦੀ ਹੈ। ਪਰ ਹੁਣ ਇਹ ਔਰਤ ਹੋਰ ਦਲਦਲ ਦੇ ਵਿੱਚ ਧੱਸ ਗਈ ਸੀ, ਕਿਉਂਕਿ ਉਹਨਾਂ ਨੇ ਹੁਣ ਸੰਬੰਧ ਬਣਾਉਂਦਿਆਂ ਨੇ ਇਸ ਦੀ ਓਰੀਜਨਲ ਵੀਡੀਓ ਬਣਾ ਲਈ ਸੀ। ਪਹਿਲਾਂ ਤਾਂ ਇੱਕ ਐਪ ਦੇ ਜ਼ਰੀਏ ਉਹ ਵੀਡੀਓ ਤਿਆਰ ਕੀਤੀ ਗਈ ਸੀ, ਪਰ ਹੁਣ ਇਸ ਔਰਤ ਦੀ ਉਹਨਾਂ ਕੋਲ ਓਰੀਜਨਲ ਵੀਡੀਓ ਆ ਗਈ ਸੀ। ਸ਼ੁਰੂ ਹੁੰਦਾਗਾ ਬਲੈਕਮੇਲਿੰਗ ਦਾ ਸਿਲਸਿਲਾ। ਹੁਣ ਇਹ ਉਸ ਨੂੰ ਬਲੈਕਮੇਲ ਕਰਦੇ ਨੇ, ਕਦੇ ਉਸ ਤੋਂ ਪੈਸਿਆਂ ਦੀ ਮੰਗ ਕਰਦੇ ਨੇ, ਕਦੇ ਉਸ ਤੋਂ ਗਹਿਣਿਆਂ ਦੀ ਮੰਗ ਕਰਦੇ ਨੇ ਤੇ ਕਦੇ ਉਸ ਤੋਂ ਉਸ ਦੇ ਸਰੀਰ ਦੀ ਮੰਗ ਕਰਦੇ ਨੇ। ਇਹ ਔਰਤ ਬਿਲਕੁਲ ਫਸ ਚੁੱਕੀ ਸੀ। ਇਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਮੈਂ ਕੀ ਕਰਾਂ, ਕਿਉਂਕਿ ਇਹ ਬੰਦਿਆਂ ਨੇ ਉਸ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਸੀ। ਕਹਿੰਦੇ ਆ ਕਿ ਕਿਸੇ ਵੀ ਚੀਜ਼ ਦੀ ਸੀਮਾ ਹੁੰਦੀ ਹੈ, ਕਿਸੇ ਵੀ ਚੀਜ਼ ਦਾ ਅੰਤ ਹੁੰਦਾ। ਇਸ ਤੇ ਵੀ ਸਬਰ ਦਾ ਬੰਨ੍ਹ ਟੁੱਟ ਗਿਆ। ਹੁਣ ਇਸ ਨੇ ਸੋਚਿਆ ਕਿ ਜੋ ਮਰਜ਼ੀ ਹੋ ਜਾਵੇ, ਮੇਰੇ ਉੱਤੇ ਬਦਨਾਮੀ ਦਾ ਜਿੱਡਾ ਮਰਜ਼ੀ ਦਾਗ ਲੱਗ ਜਾਵੇ, ਲੋਕ ਮੈਨੂੰ ਜੋ ਮਰਜ਼ੀ ਕਹਿਣ, ਪਰ ਮੈਂ ਆਪਣੇ ਨਾਲ ਹੋਈ ਇਹ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਜ਼ਰੂਰ ਦੇਵਾਂਗੀ। ਫਿਰ ਇਹ 2-3 ਮਹੀਨਿਆਂ ਬਾਅਦ ਫਰਵਰੀ 2021 ਨੂੰ ਨਜ਼ਦੀਕੀ ਪੁਲਿਸ ਥਾਣੇ ਵਿੱਚ ਜਾਂਦੀ ਹੈ ਤੇ ਆਪਣੀ ਰਿਪੋਰਟ ਲਿਖਾਉਂਦੀ ਹੈ। ਪਹਿਲਾਂ ਤਾਂ ਇਸ ਦੀ ਗੱਲ ਉੱਤੇ ਪੁਲਿਸ ਵਾਲੇ ਯਕੀਨ ਨਹੀਂ ਕਰਦੇ ਕਿ ਇਹ ਝੂਠ ਬੋਲ ਰਹੀ ਹੈ, ਐਦਾਂ ਕਿਵੇਂ ਹੋ ਸਕਦਾ। ਪਰ ਜਦੋਂ ਇਸ ਔਰਤ ਨੇ ਪੁਲਿਸ ਨੂੰ ਉਸ delivery boy ਦਾ ਨੰਬਰ ਦਿੱਤਾ ਤੇ ਪੁਲਿਸ ਨੇ ਉਹ ਨੰਬਰ ਲੋਕੇਸ਼ਨ ਤੇ ਲਗਾਇਆ, ਤਾਂ 23 ਫਰਵਰੀ 2021 ਨੂੰ ਪੁਲਿਸ ਨੇ ਇੱਕ ਜਗ੍ਹਾ ਤੇ ਛਾਪਾ ਮਾਰਿਆ। ਵਿਸ਼ਾਲ ਤੇ ਉਸ ਦੇ ਨਾਲ ਇੱਕ ਹੋਰ ਔਰਤ ਕਮਰੇ ਦੇ ਵਿੱਚ ਸੀ ਤੇ ਇਹ ਇਤਰਾਜ਼ਯੋਗ ਹਾਲਤ ਦੇ ਵਿੱਚ ਸੀ। ਹੁਣ ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹ ਕਹਿੰਦਾ ਕਿ ਜੋ ਇਹ ਮੇਰੇ ਨਾਲ ਔਰਤ ਹੈ ਕਮਰੇ ਦੇ ਵਿੱਚ, ਇਹ ਤਾਂ ਇੱਕ ਕਾਲ ਗਰਲ ਸੀ, ਮੈਂ ਇਸ ਨੂੰ ਪੈਸੇ ਦੇ ਕੇ ਬੁਲਾਇਆ ਸੀ। ਪੁਲਿਸ ਉਸ ਨੂੰ ਤਾਂ ਛੱਡ ਦਿੰਦੀ ਹੈ, ਪਰ ਹੁਣ ਵਿਸ਼ਾਲ ਨੂੰ ਆਪਣੇ ਨਾਲ ਥਾਣੇ ਦੇ ਵਿੱਚ ਲੈ ਕੇ ਆਉਂਦੀ ਹੈ। ਵਿਸ਼ਾਲ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦੇ ਰਿਹਾ ਸੀ। ਉਹ ਕਹਿ ਰਿਹਾ ਸੀ ਕਿ ਇਹ ਔਰਤ ਮੈਨੂੰ ਖੁਦ ਬੁਲਾਇਆ ਕਰਦੀ ਸੀ, ਇਹ ਔਰਤ ਦੇ ਮੇਰੇ ਨਾਲ ਸੰਬੰਧ ਨੇ, ਇਹ ਔਰਤ ਹੀ ਮੈਨੂੰ ਤੇ ਮੇਰੇ ਦੋਸਤ ਨੂੰ ਘਰੇ ਬੁਲਾਇਆ ਕਰਦੀ ਸੀ। ਵਿਸ਼ਾਲ ਵਰਮਾ ਨੇ ਪੁਲਿਸ ਨੂੰ ਕਿਹਾ ਕਿ ਇਹ ਔਰਤ ਖੁਦ ਗਲਤ ਹੈ, ਇਹ ਖੁਦ ਮੈਨੂੰ ਬੁਲਾਇਆ ਕਰਦੀ ਸੀ, ਨਾ ਕਿ ਮੈਂ ਇਸ ਕੋਲ ਜਾਇਆ ਕਰਦਾ ਸੀ। ਹੁਣ ਉਹ ਔਰਤ ਸੋਚ ਰਹੀ ਸੀ ਕਿ ਇਹ ਮੇਰੇ ਨਾਲ ਕੀ ਹੋ ਰਿਹਾ ਹੈ, ਇਹ ਮੇਰੀ ਇੱਜ਼ਤ ਨੂੰ ਕਿਵੇਂ ਨਿਲਾਮ ਕਰ ਰਿਹਾ। ਪਹਿਲਾਂ ਤਾਂ ਇਸ ਨੇ ਮੈਨੂੰ ਬਲੈਕਮੇਲ ਕੀਤਾ ਤੇ ਹੁਣ ਇਹ ਮੇਰੇ ਉੱਪਰ ਹੀ ਚਿੱਕੜ ਸੁੱਟ ਰਿਹਾ ਹੈ। ਉਸ ਤੋਂ ਬਾਅਦ ਜਦੋਂ ਪੁਲਿਸ ਨੇ ਵਿਸ਼ਾਲ ਦੇ ਮੋਬਾਈਲ ਨੂੰ ਚੈੱਕ ਕੀਤਾ ਤਾਂ ਉਸ ਦੇ ਵਿੱਚ ਵੀਡੀਓ ਦੇਖ ਕੇ ਪੁਲਿਸ ਹੈਰਾਨ ਹੋ ਗਈ, ਕਿਉਂਕਿ ਉਸ ਦੇ ਵਿੱਚ ਉਸ ਨੇ ਫੀਡਬੈਕ ਨਾਂ ਤੇ ਇੱਕ ਫੋਲਡਰ ਬਣਾਇਆ ਹੋਇਆ ਸੀ। ਹੁਣ ਜਦੋਂ ਪੁਲਿਸ ਨੇ ਉਹ ਫੋਲਡਰ ਦੇਖਿਆ ਤਾਂ ਉਸ ਵਿੱਚ 31 ਔਰਤਾਂ ਦੀਆਂ ਇਤਰਾਜ਼ਯੋਗ ਵੀਡੀਓ ਸੀ ਤੇ 25 ਔਰਤਾਂ ਦੀਆਂ ਸਿੰਪਲ ਵੀਡੀਓ ਸੀ, ਜਿਨ੍ਹਾਂ ਵਿੱਚ ਉਹ ਫੀਡਬੈਕ ਦੇ ਰਹੀਆਂ ਸੀ। ਇੱਕ ਵੀਡੀਓ ਐਦਾਂ ਦੀ ਸੀ ਜਿਸ ਵਿੱਚ ਉਹ ਗਨ ਪੁਆਇੰਟ ਤੇ ਇੱਕ ਔਰਤ ਨਾਲ ਬਲਾਤਕਾਰ ਕਰ ਰਹੇ ਸੀ ਤੇ ਕਈ ਵੀਡੀਓ ਉਹਨਾਂ ਕੋਲ ਐਦਾਂ ਦੀਆਂ ਸੀ ਜਿਸ ਵਿੱਚ ਉਹ ਔਰਤਾਂ ਨਾਲ ਸੰਬੰਧ ਬਣਾ ਰਹੇ ਸੀ।
ਫਿਰ ਵਿਸ਼ਾਲ ਆਪਣੇ ਦੋਸਤ ਸੁਮਨ ਮੰਡਲ ਦਾ ਨਾਂ ਲੈਂਦਾ ਹੈ ਤੇ ਹੁਣ ਪੁਲਿਸ ਉਸ ਨੂੰ ਵੀ ਚੱਕਦੀ ਹੈ ਤੇ ਇਹਨਾਂ ਉੱਤੇ ਅਲੱਗ-ਅਲੱਗ ਧਾਰਾਵਾਂ ਦੇ ਨਾਲ ਪਰਚਾ ਦਰਜ ਕਰਦੀ ਹੈ। ਇਹਨਾਂ ਪੀੜਤ ਔਰਤਾਂ ਦੀ ਗਿਣਤੀ ਲਗਭਗ 66 ਸੀ। ਪੁਲਿਸ ਨੇ ਉਹਨਾਂ ਨਾਲ ਸੰਪਰਕ ਵੀ ਕੀਤਾ, ਪਰ ਕੋਈ ਵੀ ਔਰਤ ਬੋਲਣ ਲਈ ਤਿਆਰ ਨਹੀਂ ਹੋਈ। ਵਿਸ਼ਾਲ ਵਰਮਾ ਤੇ ਸੁਮਨ ਮੰਡਲ ਨੇ ਦੱਸਿਆ ਕਿ ਸਾਡੀਆਂ ਸ਼ਿਕਾਰ ਉਹ ਔਰਤਾਂ ਸਨ ਜੋ ਸੋਹਣੀਆਂ, ਲਾਲਚੀ ਤੇ ਅਮੀਰ ਸਨ। ਅਸੀਂ ਇਹਨਾਂ ਨੂੰ ਲਾਲਚ ਦਿੰਦੇ ਸੀ। ਅਸੀਂ ਜਦੋਂ ਡਿਲੀਵਰੀ ਕਰਨ ਜਾਂਦੇ ਤਾਂ ਇਹਨਾਂ ਨੂੰ ਕਹਿੰਦੇ ਕਿ ਤੁਸੀਂ ਸਾਨੂੰ ਫੀਡਬੈਕ ਦਿਓ, ਸਾਡੀ ਕੰਪਨੀ ਦਾ ਫੋਨ ਆਊਗਾ ਤੇ ਤੁਸੀਂ ਜੇ ਫੀਡਬੈਕ ਚੰਗਾ ਦੇਵੋਗੀਆਂ ਤਾਂ ਤੁਹਾਨੂੰ ਅਗਲੀ ਵਾਰ ਜਦੋਂ ਤੁਸੀਂ ਆਰਡਰ ਕਰੋਗੀਆਂ ਤਾਂ ਤੁਹਾਨੂੰ 20 ਤੋਂ 50% ਤੁਹਾਡੇ ਆਰਡਰ ਵਿੱਚੋਂ ਡਿਸਕਾਊਂਟ ਮਿਲੂਗਾ, ਜਿਸ ਕਰਕੇ ਔਰਤਾਂ ਇਹਨਾਂ ਦੇ ਜਾਲ ਵਿੱਚ ਫਸ ਜਾਂਦੀਆਂ। ਉਹ ਵੀਡੀਓ ਕਾਲ ਤੇ ਆਪਣੀ ਫੀਡਬੈਕ ਦਿੰਦੀਆਂ ਤੇ ਫਿਰ ਇਹ ਉਹਨਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਸੀ। ਸੋ ਜਿਵੇਂ ਮੈਂ ਪਹਿਲਾਂ ਕਿਹਾ ਕਿ ਲੋਭੀ ਨੂੰ ਗੱਪੀ ਠੱਗੇ, ਜਦੋਂ ਬੰਦਾ ਕੋਈ ਨਾ ਕੋਈ ਲਾਲਚ ਕਰ ਲੈਂਦਾ ਤਾਂ ਜੋ ਗੱਪੀ ਬੰਦੇ ਹੁੰਦੇ ਨੇ, ਜੋ ਠੱਗ ਬੰਦੇ ਹੁੰਦੇ ਨੇ, ਉਹ ਉਸ ਨੂੰ ਠੱਗ ਲੈਂਦੇ ਨੇ। ਪਰ ਬੇਨਤੀ ਇਹ ਹੈ ਕਿ ਅੱਜ ਕੱਲ੍ਹ ਸਾਈਬਰ ਕ੍ਰਾਈਮ ਬੜਾ ਜ਼ਿਆਦਾ ਗਾ, ਕੋਈ ਪਤਾ ਨਹੀਂ ਕਿ ਕਦੋਂ ਕੌਣ ਤੁਹਾਨੂੰ ਫੋਨ ਕਰਕੇ, ਤੁਹਾਨੂੰ ਮੈਸੇਜ ਕਰਕੇ ਫਸਾ ਲਵੇ ਤੇ ਇਹੋ ਜਿਹਾ ਫਸਾਵੇ ਕਿ ਉਸ ਜਾਲ ਦੇ ਵਿੱਚੋਂ ਬਾਹਰ ਨਿਕਲਣਾ ਤੁਹਾਡੇ ਲਈ ਬਹੁਤ ਔਖਾ ਹੋ ਜੇ। ਇਸ ਲਈ ਹਮੇਸ਼ਾ ਸਤਰਕ ਰਹੋ। ਜੇ ਤੁਹਾਨੂੰ ਕੋਈ ਐਦਾਂ ਦੀ ਗੱਲ ਲੱਗਦੀ ਹੈ ਤਾਂ ਉਸ ਗੱਲ ਨੂੰ ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰ, ਭੈਣ ਭਰਾ ਨਾਲ ਸ਼ੇਅਰ ਜ਼ਰੂਰ ਕਰੋ, ਆਪਣੇ ਮਨ ਵਿੱਚ ਨਾ ਰੱਖੋ, ਕਿਉਂਕਿ ਜੇ ਤੁਸੀਂ ਉਸ ਗੱਲ ਨੂੰ ਕਿਸੇ ਨੂੰ ਨਹੀਂ ਦੱਸੋਗੇ ਤਾਂ ਤੁਸੀਂ ਉਸ ਲਾਲਚ ਦੇ ਵਿੱਚ ਫਸ ਕੇ, ਉਸ ਜਾਲ ਦੇ ਵਿੱਚ ਫਸ ਕੇ ਆਪਣੇ ਆਪ ਨੂੰ ਬੜੀ ਵੱਡੀ ਮੁਸੀਬਤ ਦੇ ਵਿੱਚ ਫਸਾ ਸਕਦੇ ਹੋ, ਜਿਵੇਂ ਇਹ 66 ਔਰਤਾਂ ਨੇ ਆਪਣੇ ਆਪ ਨੂੰ ਫਸਾ ਲਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਜੁਰਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਹੋ ਰਹੇ ਹੈ। ਇਸ ਲਈ ਹਮੇਸ਼ਾ ਜਾਗਦੇ ਰਹੋ, ਸਤਰਕ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।